ਔਰ ਇੱਥੇ ਜਿਹੜਾ ਹੈਗਾ ਦੋ ਲੱਖ ਕਰੋੜ ਦਾ ਤਾਂ ਇਹਨਾਂ ਨੇ ਕਰਜ਼ਾ ਹੀ ਲੈ ਲਿਆ। ਪੰਜਾਬ ਦੀ ਇਕਨੋਮੀ ਖਤਮ ਕਰਤੀ ਹੈ। ਇਕਨੋਮੀ ਬਹੁਤ ਵੱਡਾ ਮੁੱਦਾ ਹੈਗਾ। ਅਕਾਲੀ ਦਲ ਦੀ ਜਿਹੜੀ ਅਗਾਂਹ ਵਧੂ ਸੋਚ ਹੈਗੀ ਹੈ, ਪੰਜਾਬ ਦੀ ਜਿਹੜੀ ਹੈਗੀ ਅੱਗੇ ਵਧਾਉਣ ਵਾਸਤੇ ਸੋਚ ਹੈਗੀ ਹੈ, ਜਦ ਕਿ ਜਿਹੜੀ ਇਹਨਾਂ ਦੀ ਸੋਚ ਹੈਗੀ ਹੈ ਦੂਜੀਆਂ ਪਾਰਟੀਆਂ ਦੀ, ਇਹਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ। ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ। ਫਿਰ ਜਿਹੜਾ ਆਪਸੀ ਭਾਈਚਾਰਾ ਜਿਹੜਾ ਤੋਰਿਆ ਖਤਮ ਕੀਤਾ ਹੋਇਆ ਵਾ ਪਾਰਟੀਆਂ ਨੇ ਉਹਦਾ, ਫਿਰ ਸਾਡਾ ਡਿਵੈਲਪਮੈਂਟ ਦਾ ਹੈਗਾ, ਫਿਰ ਸਾਡਾ ਟ੍ਰੇਡ ਦਾ ਹੈਗਾ। ਅੱਠ ਨੌ ਸਾਲ ਤੋਂ ਸਰਕਾਰਾਂ ਫੇਲ ਨੇ, ਕਾਂਗਰਸ ਨੇ ਬੇੜਾ ਗਰਕ ਕਰਤਾ ਸੀਗਾ।
ਸਾਡੇ ਘੁੰਮਣ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਅਨਾਉਂਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਸਰ ਟਿਕਟ ਮਿਲਣ ਤੋਂ ਬਾਅਦ?
ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਜਥੇਬੰਦੀ ਦਾ, ਪ੍ਰਧਾਨ ਸਾਹਿਬ ਦਾ, ਸਾਡੀ ਪਾਰਲੀਮੈਂਟਰੀ ਕਮੇਟੀ ਦਾ, ਕੋਰ ਕਮੇਟੀ ਦਾ, ਲੁਧਿਆਣੇ ਦੇ ਸਾਰੇ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਹੈਗੀ ਉਹਨਾਂ ਦਾ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਉਹਨਾਂ ਨੇ ਸਿਫਾਰਿਸ਼ ਕਰਕੇ ਜਿਹੜੀ ਹੈਗੀ ਹੈ ਮੇਰਾ ਨਾਮ ਲੈ ਕੇ ਟਿਕਟ ਦਵਾਈ ਹੈ। ਔਰ ਟਿਕਟ ਮੈਂ ਲੈਣ ਦਾ ਮਤਲਬ ਇਹ ਨਹੀਂ ਹੈ ਕਿ ਟਿਕਟ ਲੈ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ, ਸਾਡਾ ਤਾਂ ਕੰਮ ਸੇਵਾ ਹੈ। ਜਿਵੇਂ ਪ੍ਰੋਫੈਸ਼ਨ ਦੇ ਵਿੱਚ ਅਸੀਂ ਕਟਾਰੀਆ ਸਾਹਿਬ ਸੇਵਾ ਕਰਦੇ ਰਹੇ ਹਾਂ, ਉੱਦਾਂ ਹੀ ਹੁਣ ਮੌਕਾ ਮਿਲਿਆ ਪਬਲਿਕ ਦੀ ਸੇਵਾ ਕਰਨ ਦਾ, ਤਾਂ ਉਮੀਦ ਕਰਾਂ ਜਿਹੜੇ ਲੋਕਾਂ ਦੀਆਂ ਉਮੀਦਾਂ ਹੈਗੀਆਂ, ਇਹ ਮੈਂ ਵਾਅਦਾ ਕਰਦਾ ਉੱਤੇ ਖਰੇ ਉਤਰਾਂਗੇ।
ਕਿਹੜਾ ਮੈਚ, ਕਿਹੜੇ ਖਾਸ ਮੁੱਦਾ ਕਿਹੜਾ ਤੁਸੀਂ ਲੈ ਕੇ ਜਾ ਰਹੇ ਹੋ ਵੈਸਟ ਦੇ ਵਿੱਚ ਇਲੈਕਸ਼ਨ ਵਾਸਤੇ?
ਵੈਸਟ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ। ਫਿਰ ਜਿਹੜਾ ਆਪਸੀ ਭਾਈਚਾਰਾ ਜਿਹੜਾ ਤੋਰਿਆ ਖਤਮ ਕੀਤਾ ਹੋਇਆ ਵਾ ਪਾਰਟੀਆਂ ਨੇ ਉਹਦਾ, ਫਿਰ ਸਾਡਾ ਡਿਵੈਲਪਮੈਂਟ ਦਾ ਹੈਗਾ, ਫਿਰ ਸਾਡਾ ਟ੍ਰੇਡ ਦਾ ਹੈਗਾ, ਫਿਰ ਸਾਡਾ ਇੰਡਸਟਰੀ ਦਾ ਹੈਗਾ। ਸਾਰੇ ਮੁੱਦੇ ਨੇ, ਕਿਹੜੇ ਮੁੱਦੇ ਦੀ ਮੈਂ ਗੱਲ ਕਰਾਂ ਜਿਹੜੇ ਮੁੱਦੇ ਤੇ ਇਹਨਾਂ ਨੇ ਕੰਮ ਕਰਾਏ ਆ?
ਇੱਕ ਆਪ ਦੇ ਕੈਂ
ਪਿਛਲੇ ਅੱਠ ਅੱਠ ਨੌ ਸਾਲ ਤੋਂ ਸਰਕਾਰਾਂ ਫੇਲ ਨੇ, ਕਾਂਗਰਸ ਨੇ ਬੇੜਾ ਗਰਕ ਕਰਤਾ ਸੀਗਾ ਪੰਜਾਬ ਦਾ ਬੇੜਾ, ਔਰ ਇੱਥੇ ਜਿਹੜਾ ਹੈਗਾ ਦੋ ਲੱਖ ਕਰੋੜ ਦਾ ਤਾਂ ਇਹਨਾਂ ਨੇ ਕਰਜ਼ਾ ਹੀ ਲੈ ਲਿਆ। ਪੰਜਾਬ ਦੀ ਇਕਨੋਮੀ ਖਤਮ ਕਰਤੀ ਹੈ। ਇਕਨੋਮੀ ਬਹੁਤ ਵੱਡਾ ਮੁੱਦਾ ਹੈਗਾ। ਸੋ ਲੜਾਈ ਹਰ ਮੁੱਦੇ ਤੇ ਹੋਣੀ ਹੈ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਇੰਨਾ ਕੁ ਥੱਲੇ ਲਾਤਾ ਹੈਗਾ ਕਿ ਹੁਣ ਮਜਬੂਰੀ ਬਸ ਸਾਨੂੰ ਹਰ ਮੁੱਦੇ ਲੜਨਾ ਪੈ ਰਿਹਾ।
ਇੱਕ ਆਪ ਦੇ ਕੈਂਡੀਡੇਟ ਤੇ ਮੈਂ ਆ ਰਿਹਾ ਆਰੋਪ ਜੀ, ਉਹ ਕਹਿੰਦੇ ਬਾਹਰ ਹੀ ਕੈਂਡੀਡੇਟ ਹੈ ਕੋਈ ਇੱਦਾਂ ਦੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਮੈਂ ਕਿਸੇ ਕੈਂਡੀਡੇਟ ਬਾਰੇ ਪਰਸਨਲ ਕੋਈ ਮੈਸੇਜ ਨਹੀਂ ਦੇਣਾ ਹੈਗਾ, ਕਿਉਂਕਿ ਸਾਡੀ ਲੜਾਈ ਵਿਚਾਰਾਂ ਦੀ ਹੈ, ਸਾਡੀ ਲੜਾਈ ਹੈਗੀ ਹੈ ਉਹ ਸੋਚ ਦੀ ਹੈ। ਅਕਾਲੀ ਦਲ ਦੀ ਜਿਹੜੀ ਅਗਾਂਹ ਵਧੂ ਸੋਚ ਹੈਗੀ ਹੈ, ਪੰਜਾਬ ਦੀ ਜਿਹੜੀ ਹੈਗੀ ਅੱਗੇ ਵਧਾਉਣ ਵਾਸਤੇ ਸੋਚ ਹੈਗੀ ਹੈ, ਜਦ ਕਿ ਜਿਹੜੀ ਇਹਨਾਂ ਦੀ ਸੋਚ ਹੈਗੀ ਹੈ ਦੂਜੀਆਂ ਪਾਰਟੀਆਂ ਦੀ, ਇਹਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਹੈ। ਸੋ ਇੰਨਾ ਕੁ ਫਰਕ ਹੈ ਸਾਡਾ।
ਸਾਡੇ ਨਾਲ ਸੀਗੇ ਪਰਉਪਕਾਰ ਸਿੰਘ ਘੁੰਮਣ ਜੀ, ਸ਼੍ਰੋਮਣੀ ਲੀਗਲ ਵਿੰਗ ਦੇ ਪ੍ਰਧਾਨ ਵੀ ਰਹੇ ਨੇ ਤੇ ਲੁਧਿਆਣਾ ਦੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ। ਸਾਡੇ ਨਾਲ ਸੀ ਪਰਉਪਕਾਰ ਸਿੰਘ ਘੁੰਮਣ। ਲੁਧਿਆਣਾ ਤੋਂ Jujhar Times ਦੇ ਨਾਲ ਭਰਤ ਕਟਾਰੀਆ ਦੀ ਖਾਸ ਰਿਪੋਰਟ।
ਔਰ ਇੱਥੇ ਜਿਹੜਾ ਹੈਗਾ ਦੋ ਲੱਖ ਕਰੋੜ ਦਾ ਤਾਂ ਇਹਨਾਂ ਨੇ ਕਰਜ਼ਾ ਹੀ ਲੈ ਲਿਆ। ਪੰਜਾਬ ਦੀ ਇਕਨੋਮੀ ਖਤਮ ਕਰਤੀ ਹੈ। ਇਕਨੋਮੀ ਬਹੁਤ ਵੱਡਾ ਮੁੱਦਾ ਹੈਗਾ। ਅਕਾਲੀ ਦਲ ਦੀ ਜਿਹੜੀ ਅਗਾਂਹ ਵਧੂ ਸੋਚ ਹੈਗੀ ਹੈ, ਪੰਜਾਬ ਦੀ ਜਿਹੜੀ ਹੈਗੀ ਅੱਗੇ ਵਧਾਉਣ ਵਾਸਤੇ ਸੋਚ ਹੈਗੀ ਹੈ, ਜਦ ਕਿ ਜਿਹੜੀ ਇਹਨਾਂ ਦੀ ਸੋਚ ਹੈਗੀ ਹੈ ਦੂਜੀਆਂ ਪਾਰਟੀਆਂ ਦੀ, ਇਹਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ। ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ। ਫਿਰ ਜਿਹੜਾ ਆਪਸੀ ਭਾਈਚਾਰਾ ਜਿਹੜਾ ਤੋਰਿਆ ਖਤਮ ਕੀਤਾ ਹੋਇਆ ਵਾ ਪਾਰਟੀਆਂ ਨੇ ਉਹਦਾ, ਫਿਰ ਸਾਡਾ ਡਿਵੈਲਪਮੈਂਟ ਦਾ ਹੈਗਾ, ਫਿਰ ਸਾਡਾ ਟ੍ਰੇਡ ਦਾ ਹੈਗਾ। ਅੱਠ ਨੌ ਸਾਲ ਤੋਂ ਸਰਕਾਰਾਂ ਫੇਲ ਨੇ, ਕਾਂਗਰਸ ਨੇ ਬੇੜਾ ਗਰਕ ਕਰਤਾ ਸੀਗਾ।
ਸਾਡੇ ਘੁੰਮਣ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਅਨਾਉਂਸ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਸਰ ਟਿਕਟ ਮਿਲਣ ਤੋਂ ਬਾਅਦ?
ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਜਥੇਬੰਦੀ ਦਾ, ਪ੍ਰਧਾਨ ਸਾਹਿਬ ਦਾ, ਸਾਡੀ ਪਾਰਲੀਮੈਂਟਰੀ ਕਮੇਟੀ ਦਾ, ਕੋਰ ਕਮੇਟੀ ਦਾ, ਲੁਧਿਆਣੇ ਦੇ ਸਾਰੇ ਸਾਰੇ ਜਿਹੜੇ ਸੀਨੀਅਰ ਲੀਡਰਸ਼ਿਪ ਹੈਗੀ ਉਹਨਾਂ ਦਾ, ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਉਹਨਾਂ ਨੇ ਸਿਫਾਰਿਸ਼ ਕਰਕੇ ਜਿਹੜੀ ਹੈਗੀ ਹੈ ਮੇਰੇ ਨਾਮ ਲੈ ਕੇ ਟਿਕਟ ਦਵਾਈ ਹੈ। ਔਰ ਟਿਕਟ ਮੈਂ ਲੈਣ ਦਾ ਮਤਲਬ ਇਹ ਨਹੀਂ ਹੈ ਕਿ ਟਿਕਟ ਲੈ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ। ਸਾਡਾ ਤਾਂ ਕੰਮ ਸੇਵਾ ਹੈ। ਜਿਵੇਂ ਪ੍ਰੋਫੈਸ਼ਨ ਦੇ ਵਿੱਚ ਅਸੀਂ ਕਟਾਰੀਆ ਸਾਹਿਬ ਸੇਵਾ ਕਰਦੇ ਰਹੇ ਹਾਂ, ਉੱਦਾਂ ਹੀ ਹੁਣ ਮੌਕਾ ਮਿਲਿਆ ਪਬਲਿਕ ਦੀ ਸੇਵਾ ਕਰਨ ਦਾ, ਤਾਂ ਉਮੀਦ ਕਰਾਂ ਜਿਹੜੇ ਲੋਕਾਂ ਦੀਆਂ ਉਮੀਦਾਂ ਹੈਗੀਆਂ, ਇਹ ਮੈਂ ਵਾਅਦਾ ਕਰਦਾ ਉੱਤੇ ਖਰੇ ਉਤਰਾਂਗੇ।
ਕਿਹੜਾ ਮੈਸ ਕਿਹੜੇ ਖਾਸ ਮੁੱਦਾ ਕਿਹੜਾ ਤੁਸੀਂ ਲੈ ਕੇ ਜਾ ਰਹੇ ਹੋ ਵੈਸਟ ਦੇ ਵਿੱਚ ਇਲੈਕਸ਼ਨ?
ਵੈਸਟ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਹੈ। ਫਿਰ ਜਿਹੜਾ ਆਪਸੀ ਭਾਈਚਾਰਾ ਜਿਹੜਾ ਤੋਰਿਆ ਖਤਮ ਕੀਤਾ ਹੋਇਆ ਵਾ ਪਾਰਟੀਆਂ ਨੇ ਉਹਦਾ, ਫਿਰ ਸਾਡਾ ਡਿਵੈਲਪਮੈਂਟ ਦਾ ਹੈਗਾ, ਫਿਰ ਸਾਡਾ ਟ੍ਰੇਡ ਦਾ ਹੈਗਾ, ਫਿਰ ਸਾਡਾ ਇੰਡਸਟਰੀ ਦਾ ਹੈਗਾ। ਸਾਰੇ ਮੁੱਦੇ ਨੇ। ਕਿਹੜੇ ਮੁੱਦੇ ਦੀ ਮੈਂ ਗੱਲ ਕਰਾਂ ਜਿਹੜੇ ਮੁੱਦੇ ਤੇ ਇਹਨਾਂ ਨੇ ਕੰਮ ਕਰਾਏ ਆ?
ਇੱਕ ਆਪ ਦੇ
ਪਿਛਲੇ ਅੱਠ ਅੱਠ ਨੌ ਸਾਲ ਤੋਂ ਸਰਕਾਰਾਂ ਫੇਲ ਨੇ। ਕਾਂਗਰਸ ਨੇ ਬੇੜਾ ਗਰਕ ਕਰਤਾ ਸੀਗਾ ਪੰਜਾਬ ਦਾ ਬੇੜਾ, ਔਰ ਇੱਥੇ ਜਿਹੜਾ ਹੈਗਾ ਦੋ ਲੱਖ ਕਰੋੜ ਦਾ ਤਾਂ ਇਹਨਾਂ ਨੇ ਕਰਜ਼ਾ ਹੀ ਲੈ ਲਿਆ। ਪੰਜਾਬ ਦੀ ਇਕੋਨੋਮੀ ਖਤਮ ਕਰਤੀ ਹੈ। ਇਕੋਨੋਮੀ ਬਹੁਤ ਵੱਡਾ ਮੁੱਦਾ ਹੈਗਾ। ਸੋ ਲੜਾਈ ਹਰ ਮੁੱਦੇ ਤੇ ਹੋਣੀ ਹੈ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਇੰਨਾ ਕੁ ਥੱਲੇ ਲਾਤਾ ਹੈਗਾ ਕਿ ਹੁਣ ਮਜਬੂਰੀ ਬਸ ਸਾਨੂੰ ਹਰ ਮੁੱਦੇ ਲੜਨਾ ਪੈ ਰਿਹਾ।
ਇੱਕ ਆਪ ਦੇ ਕੈਂਡੀਡੇਟ ਤੇ ਮੈਂ ਆ ਰਿਹਾ ਆਰੋਪ ਜੀ, ਉਹ ਕਹਿੰਦੇ ਬਾਹਰ ਹੀ ਕੈਂਡੀਡੇਟ ਹੈ ਕੋਈ ਇੱਦਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਸੇ ਕੈਂਡੀਡੇਟ ਬਾਰੇ ਪਰਸਨਲ ਕੋਈ ਮੈਸੇਜ ਨਹੀਂ ਦੇਣਾ ਹੈਗਾ, ਕਿਉਂਕਿ ਸਾਡੀ ਲੜਾਈ ਵਿਚਾਰਾਂ ਦੀ ਹੈ, ਸਾਡੀ ਲੜਾਈ ਹੈਗੀ ਹੈ ਉਹ ਸੋਚ ਦੀ ਹੈ। ਅਕਾਲੀ ਦਲ ਦੀ ਜਿਹੜੀ ਅਗਾਂਹਵਧੂ ਸੋਚ ਹੈਗੀ ਹੈ, ਪੰਜਾਬ ਦੀ ਜਿਹੜੀ ਹੈਗੀ ਅੱਗੇ ਵਧਾਉਣ ਵਾਸਤੇ ਸੋਚ ਹੈਗੀ ਹੈ, ਜਦ ਕਿ ਜਿਹੜੀ ਇਹਨਾਂ ਦੀ ਸੋਚ ਹੈਗੀ ਹੈ ਦੂਜੀਆਂ ਪਾਰਟੀਆਂ ਦੀ, ਇਹਦਾ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਹੈ। ਸੋ ਇੰਨਾ ਕੁ ਫਰਕ ਹੈ ਸਾਡਾ।
ਸਾਡੇ ਨਾਲ ਸੀਗੇ ਪਰਉਪਕਾਰ ਸਿੰਘ ਘੁੰਮਣ ਜੀ, ਸ਼੍ਰੋਮਣੀ ਲੀਗਲ ਵਿੰਗ ਦੇ ਪ੍ਰਧਾਨ ਵੀ ਰਹੇ ਨੇ ਤੇ ਲੁਧਿਆਣਾ ਦੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ। ਸਾਡੇ ਨਾਲ ਸੀ ਪਰਉਪਕਾਰ ਸਿੰਘ ਘੁੰਮਣ। ਲੁਧਿਆਣਾ ਤੋਂ Jujhar Times ਦੇ ਨਾਲ ਭਰਤ ਕਟਾਰੀਆ ਦੀ ਖਾਸ ਰਿਪੋਰਟ।